ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਤੁਹਾਨੂੰ ਇੰਗਲੈਂਡ ਦੇ ਸ਼ਹਿਰ ਵਿੱਚ ਪੰਜਾਬੀ ਮਹੱਲਾ ਦਿਖਾਉਂਦੇ ਹਾਂ ਜੀ, ਪੰਜਾਬੀ ਬਾਜ਼ਾਰ, ਯਾਨੀ ਕਿ ਜਿਹੜਾ ਇੰਗਲੈਂਡ ਦਾ ਦੂਸਰੇ ਨੰਬਰ 'ਤੇ ਸ਼ਹਿਰ ਹੈਗਾ ਨਾ ਬਰਮਿੰਘਮ, ਉੱਥੇ ਇੱਕ ਇਲਾਕਾ ਹੈਗਾ ਸੋਹੋ ਰੋਡ। ਇਹਨੂੰ ਤੁਸੀਂ ਪੂਰਾ ਪੰਜਾਬ ਹੀ ਕਹਿ ਸਕਦੇ ਹੋ। ਜਿਵੇਂ ਤੁਸੀਂ ਜਲੰਧਰ, ਲੁਧਿਆਣੇ, ਅੰਮ੍ਰਿਤਸਰ ਘੁੰਮਣ ਡਏ ਹੋ, ਹਰ ਚੀਜ਼ ਤੁਹਾਨੂੰ ਇੱਥੇ ਮਿਲ ਜੇਗੀ ਇੰਡੀਆ ਦੀ। ਤੁਹਾਨੂੰ ਇੰਡੀਆ ਦੀ ਲਿਆਉਣ ਦੀ ਲੋੜ ਨਹੀਂ ਪੈਂਦੀ ਚੀਜ਼। ਕੋਈ ਖਾਣ ਪੀਣ ਦਾ ਸਮਾਨ ਲੈਣਾ ਹੋਵੇ, ਸਮੋਸੇ ਲੈਣੇ ਹੋਣ, ਪਕੌੜੇ ਖਾਣੇ ਹੋਣ, ਜਲੇਬੀਆਂ ਖਾਣੀਆਂ ਹੋਣ, ਮਠਿਆਈ ਖਾਣੀ ਹੋਵੇ, ਕੇਕ ਲੈਣਾ ਹੋਵੇ, ਕੋਈ ਕੱਪੜੇ ਖਰੀਦਣੇ ਹੋਣ, ਵਿਆਹ ਸ਼ਾਦੀ ਦਾ ਸਮਾਨ ਕੋਈ ਖਰੀਦਣਾ ਹੋਵੇ, ਪੰਜਾਬੀ ਜੁੱਤੀ ਲੈਣੀ ਹੋਵੇ, ਇਹ ਦੇਖ ਲਓ ਪੰਜਾਬੀ ਜੁੱਤੀ ਵਿਕਦੀ ਪਈ ਹੈ। ਹਾਰ ਲੈਣੇ ਹੋਣ, ਚੂੜੀਆਂ ਲੈਣੀਆਂ ਹੋਣ, ਯਾਨੀ ਕਿ ਤੁਹਾਨੂੰ ਹਰ ਚੀਜ਼ ਬਾਜ਼ਾਰ 'ਚੋਂ ਮਿਲ ਜਾਂਦੀ ਹੈਗੀ ਹੈ। ਬੰਦੇ ਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਮੈਂ ਪੰਜਾਬ 'ਚ ਰਹਿ ਰਿਹਾ ਵਾਂ ਕਿ UK 'ਚ ਰਹਿ ਰਿਹਾ ਵਾਂ। ਅਤੇ ਗਾਹਕ ਵੀ ਦੇਸੀ ਪੰਜਾਬੀ, ਆਹ ਦੇਖ ਲਓ ਚੂੜੀਆਂ ਵਿਕਦੀਆਂ ਪਈਆਂ ਜੀ, ਅਤੇ ਵੇਚਣ ਵਾਲੇ ਵੀ ਪੰਜਾਬੀ। ਇੱਥੇ ਤੁਹਾਨੂੰ ਜ਼ਿਆਦਾ ਇੰਡੀਅਨ ਪਾਕਿਸਤਾਨ ਦੁਕਾਨਾਂ ਮਿਲਣਗੀਆਂ, ਕੁਝ ਅਰਬੀ ਦੁਕਾਨਾਂ ਵੀ ਹੈਗੀਆਂ, ਯਾਨੀ ਕਿ ਦੂਸਰੇ ਮੁਲਕਾਂ ਦੇ ਲੋਕ ਵੀ ਇੱਥੇ ਦੁਕਾਨਾਂ ਖੋਲ੍ਹੀਆਂ ਹੈ। ਸਾੜੀਆਂ ਲੈਣੀਆਂ, ਦੁਪੱਟੇ ਲੈਣੇ, ਪੰਜਾਬੀ ਸੂਟ ਲੈਣਾ, ਕੋਈ ਜੁਐਲਰੀ ਲੈਣੀ ਹੈ, ਆਰਟੀਫਿਸ਼ਲ ਜੁਐਲਰੀ ਲੈਣੀ ਹੈ, ਇਹ ਦੇਖ ਲਓ ਵਿਆਹ ਸ਼ਾਦੀ ਦਾ ਸਮਾਨ ਮਿਲ ਜਾਂਦਾ ਜੀ। ਹੁਣ ਇਹ ਨਾ ਕਹਿਣਾ ਵੀ ਵਿਆਹ ਵਾਸਤੇ ਮੁੰਡਾ ਪੱਕਾ ਕਰਾਉਣਾ ਲਈ ਕੁੜੀ ਵੀ ਚਾਹੀਦੀ ਹੈ, ਉਹ ਤੁਸੀਂ ਇੰਤਜ਼ਾਮ ਖੁਦ ਕਰਨਾ ਹੈ। ਅਸੀਂ ਤਾਂ ਤੁਹਾਨੂੰ ਬਾਜ਼ਾਰ ਦੱਸਿਆ ਹੈਗਾ, ਉਹ ਕੰਮ ਹੁੰਦਾ ਵਿਚੋਲਿਆਂ ਦਾ, ਅਤੇ ਇੱਥੇ ਵਿਚੋਲੇ ਘੱਟ ਹੀ ਚੱਲਦੇ ਵੇ। ਅੱਜ ਕੱਲ੍ਹ ਤਾਂ ਵੈਸੇ ਬੜੀ ਡਿਮਾਂਡ ਹੈਗੀ ਹੈ, ਹਰ ਬੰਦਾ ਇਹੋ ਚਾਹੁੰਦਾ ਜੀ ਮੇਰਾ ਮੁੰਡਾ ਆਇਆ, ਇਹਨੂੰ ਕੋਈ ਕੁੜੀ ਮਿਲ ਜਾਏ ਨਾ ਅਤੇ ਕਿਤੇ ਪੱਕਾ ਹੋ ਜਾਏ ਮੁੰਡਾ ਮੇਰਾ। ਜੇ ਕੋਈ ਕੁੜੀ ਆਈ ਹੈ, ਰਿਸ਼ਤੇਦਾਰ ਕਹਿੰਦੇ ਵੀ ਕੋਈ ਮੁੰਡਾ ਮਿਲ ਜਾਏ ਨਾ ਪੱਕਾ, ਅਤੇ ਕੁੜੀ ਨੂੰ ਇੱਥੇ ਪੱਕਾ ਕਰਾ ਦਈਏ UK ਵਿੱਚ। ਬਾਅਦ 'ਚ ਭਾਵੇਂ ਜੋ ਮਰਜ਼ੀ ਹੁੰਦਾ ਰਹੇ, ਇੱਕ ਵਾਰੀ ਕੁੜੀ ਦੇ ਜਾਂ ਮੁੰਡੇ ਦੇ ਪੇਪਰ ਬਣ ਜਾਣ। ਉਹ ਦੋਸਤੋ ਤੁਹਾਡੀ ਜ਼ਿੰਮੇਵਾਰੀ ਹੈ। ਅਸੀਂ ਤੁਹਾਨੂੰ ਬਾਜ਼ਾਰ ਦਿਖਾਤਾ ਹੈ, ਤੁਸੀਂ ਕੁੜੀ ਲੱਭ ਲਓ ਜਾਂ ਮੁੰਡਾ ਲੱਭ ਲਓ, ਵਿਆਹ ਸ਼ਾਦੀ ਕਰਨੀ, ਤੁਹਾਨੂੰ ਇੱਥੋਂ ਸਮਾਨ ਸਾਰਾ ਜ਼ਰੂਰ ਮਿਲ ਜਾਏਗਾ ਜੀ। ਪੱਗਾਂ ਲੈਣੀਆਂ, ਲਹਿੰਗੇ ਲੈਣੇ ਵੇ, ਸਾੜੀ ਲੈਣੀ ਹੈ, ਸੂਟ ਲੈਣਾ, ਦੇਣ ਲੈਣ ਦੇ ਸੂਟ ਲੈਣੇ ਵੇ, ਜੁਐਲਰੀ ਲੈਣੀ, ਉਹ ਤੁਹਾਨੂੰ ਹਰ ਚੀਜ਼ ਮਿਲ ਜਾਏਗੀ। ਅਤੇ ਮਿਲ ਵੀ ਤੁਹਾਨੂੰ ਪੰਜਾਬੀ 'ਚ ਆਏਗੀ, ਅੰਗਰੇਜ਼ੀ ਬੋਲਣ ਦੀ ਲੋੜ ਹੀ ਨਹੀਂ ਤੁਹਾਨੂੰ ਪੈਣੀ, ਕਿਉਂਕਿ ਇਲਾਕਾ ਸਾਰਾ ਪੰਜਾਬੀ ਹੈ। ਇੱਥੇ ਪੰਜਾਬੀ ਬੋਲਦਾ ਤੁਹਾਨੂੰ ਬੰਦੇ ਮਿਲ ਜਾਣਗੇ, ਪਾਕਿਸਤਾਨ ਦੇ ਲੋਕ ਉਰਦੂ ਬੋਲਣ ਵਾਲੇ ਮਿਲ ਜਾਣਗੇ, ਹਿੰਦੀ ਬੋਲਣ ਵਾਲੇ ਮਿਲ ਜਾਣਗੇ, ਹੋਰ ਵੀ ਜਿਹੜੇ ਕੋਈ ਅਰਬ ਕੰਟਰੀਆਂ ਦੇ ਲੋਕ ਹੈ ਉਹ ਵੀ ਤੁਹਾਨੂੰ ਮਿਲ ਜਾਣਗੇ। ਆਪਣੇ ਲੋਕਾਂ ਦੇ ਇੱਥੇ ਗੁਰਦੁਆਰਾ ਸਾਹਿਬ ਵੀ ਹੈਗੇ ਵੇ, ਬੈਂਕ ਵੀ ਇੰਡੀਅਨ ਹੈਗੇ ਵੇ। ਜੇ ਦੰਦ ਦੁੰਦ ਕਢਵਾਉਣਾ ਹੈ ਤਾਂ ਦੰਦਾਂ ਵਾਲੇ ਡਾਕਟਰ ਵੀ ਇਸੇ ਇਲਾਕੇ ਮਿਲ ਜਾਣਗੇ ਤੁਹਾਨੂੰ। ਕੋਈ ਪੁੱਠਾ ਪੰਗਾ ਪੁੰਗਾ ਪੈ ਗਿਆ ਤਾਂ ਵਕੀਲ ਵੀ ਤੁਹਾਨੂੰ ਮਿਲ ਜਾਣਗੇ। ਯਾਨੀ ਕਿ ਤੁਹਾਨੂੰ ਹਰ ਚੀਜ਼ ਬਾਜ਼ਾਰ ਦੇ ਵਿੱਚੋਂ ਮਿਲ ਜਾਏਗੀ।
ਅੱਗੇ ਤੁਹਾਡੀ ਦੋਸਤੋ ਆਪਣੀ ਕਿਸਮਤ ਹੈ। ਹੁਣ ਤੁਸੀਂ ਕਿਹੜਾ ਵੀਜ਼ਾ ਲੈ ਕੇ ਆਏ ਹੋ, ਸਟੱਡੀ ਵੀਜ਼ਾ ਲੈ ਕੇ ਆਏ ਹੋ ਕਿ ਕੰਮ ਦਾ ਵੀਜ਼ਾ ਲੈ ਕੇ ਆਏ ਹੋ ਕਿ ਚੋਰੀ ਰਹਿ ਰਹੇ ਹੋ। ਹਾਂ, ਚੋਰੀ ਰਹਿਣ ਦਾ ਜੁਗਾੜ ਇੱਥੇ ਬੜਾ ਮੁਸ਼ਕਲ ਜੇ। ਅਗਰ ਚੋਰੀ ਰਹਿਣਾ ਤਾਂ ਫਿਰ 15-20 ਸਾਲ ਖਰਾਬ ਹੋ ਜਾਂਦੇ ਜ਼ਿੰਦਗੀ ਦੇ। ਇੰਨਾ ਖਿਆਲ ਰੱਖਣਾ, ਕਿਉਂਕਿ ਸਖਤੀ ਅੱਜ ਕੱਲ੍ਹ ਬਹੁਤ ਹੈ, ਛਾਪੇ ਛੁਪੇ ਬੜੇ ਪੈ ਰਹੇ ਵੇ। ਨਵੀਂ ਸਰਕਾਰ ਜਦੋਂ ਦੀ ਆਈ ਨਾ, ਲੋਕਾਂ ਨੂੰ ਉਮੀਦ ਸੀ ਵੀ ਇਹ ਵੀ ਕੋਈ ਨਾ ਕੋਈ ਰਿਆਇਤ ਕਰ ਦੇਗੀ, ਲੋਕਾਂ ਨੂੰ ਥੋੜ੍ਹਾ ਫਾਇਦਾ ਹੋ ਜਾਏਗਾ, ਲੇਕਿਨ ਨਵੀਂ ਸਰਕਾਰ ਵੀ ਸ਼ਿਕੰਜਾ ਕੱਸ ਕੇ ਰੱਖਿਆ ਸਾਰਿਆਂ ਦਾ। ਇਸ ਹੋਰ ਸਖਤ ਹੋ ਗਏ ਵੇ, ਕਿਉਂਕਿ ਇਮੀਗ੍ਰੇਸ਼ਨ ਘਟਾਣੀ ਘਟਾਣੀ ਹੈ। ਇੱਥੇ ਇਮੀਗ੍ਰੇਸ਼ਨ ਕਦੇ ਬਹੁਤ ਰੌਲਾ ਪਿਆ ਹੈਗਾ। ਸਰਕਾਰਾਂ ਨੂੰ ਤਾਂ ਉਹੀ ਫੈਸਲਾ ਲੈਣਾ ਪੈਂਦਾ ਜੋ ਇੱਥੇ ਦੀ ਜਨਤਾ ਪਸੰਦ ਕਰਦੀ, ਲੋਕਲ ਲੋਕ ਪਸੰਦ ਕਰਦੇ ਵੇ, ਕਿਉਂਕਿ ਗੋਰਿਆਂ ਦੀਆਂ ਜੋਬਾਂ ਚਲੀਆਂ ਗਈਆਂ, ਮਹਿੰਗਾਈ ਇੱਥੇ ਬੜੀ ਵਧੀ ਹੈ ਅਤੇ ਦੇਸੀ ਆ ਕੇ ਇੱਥੇ ਉਹਨਾਂ ਆਪਣਾ ਮੁਲਕ ਬਣਾਇਆ ਹੋਇਆ। ਹੁਣ ਜਿਹੜੇ ਪੱਕੇ ਵੇ ਉਹਨਾਂ ਦੇ ਕੁਛ ਕਰ ਸਕਦੇ ਨਹੀਂ। ਹੁਣ ਇਹ ਸੋਚਦੇ ਵੀ ਜਿਹੜੇ ਬੰਦੇ ਇੱਥੇ ਨਵੇਂ ਆ ਰਹੇ ਨਾ, ਉਹਨਾਂ 'ਤੇ ਕੰਟਰੋਲ ਕੀਤਾ ਜਾਵੇ। ਸਟੱਡੀ ਕਰਨ ਵਾਸਤੇ ਕਹਿੰਦੇ ਜਿੰਨੇ ਮਰਜ਼ੀ ਆਓ, ਕਿਉਂਕਿ ਫੀਸਾਂ ਮਿਲਣੀਆਂ। ਅਤੇ ਬਾਕੀ ਕਹਿੰਦੇ ਜੇ ਦੋਸਤੋ ਤੁਸੀਂ ਪੈਸੇ ਕਮਾਉਣੇ, ਫਿਰ ਆਪਣੇ ਮੁਲਕ 'ਚ ਜਾ ਕੇ ਪੈਸੇ ਕਮਾਓ। ਇੱਥੋਂ ਤੁਸੀਂ ਹੁਨਰ ਲੈ ਜਾਓ ਇੱਥੋਂ ਅਤੇ ਕਮਾਈ ਆਪਣੇ ਮੁਲਕ 'ਚ ਜਾ ਕੇ ਕਰੋ, ਆਪਣਾ ਬਿਜ਼ਨਸ ਕਰੋ ਜਾ ਕੇ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਬੰਦੇ ਇੱਥੇ ਆਉਂਦੇ ਵੀ ਉਹ ਕਮਾਈ ਕਰਨੀ ਆਉਂਦੇ ਵੀ, ਪੜ੍ਹਨ ਤੇ ਇੱਥੇ ਆਉਂਦਾ ਕੋਈ ਨਹੀਂ ਗਾ। ਪੜ੍ਹਾਈ ਤਾਂ ਇੰਡੀਆ 'ਚ ਹੀ ਕਰ ਸਕਦੇ, ਇੰਡੀਆ 'ਚ ਪੜ੍ਹਾਈ ਸਸਤੀ ਹੈ। ਜਿੰਨੀ ਇੱਥੇ ਇੱਕ ਸਟੂਡੈਂਟ ਨੇ ਫੀਸ ਦੇਣੀ ਨਾ ਸਾਲ ਦੀ, ਕਰੀਬ ਕਰੀਬ 10 ਲੱਖ, ਉੱਥੇ 10 ਲੱਖ ਰੁਪਏ ਦਿੱਤਾ ਹੋਇਆ ਨਾ ਕਿਸੇ ਟੀਚਰ ਨੂੰ, ਉਹਨੇ ਘਰ ਆ ਕੇ ਨਾ ਪੂਰੇ ਪਿੰਡ ਨੂੰ ਅੰਗਰੇਜ਼ੀ ਸਿਖਾਈ ਨਹੀਂ ਆ ਕੇ। ਨਾ ਤੁਹਾਨੂੰ ਸ਼ਿਫਟਾਂ ਲਾਉਣ ਦੀ ਲੋੜ ਪੈਣੀ ਹੈ, ਉਹਨੇ ਪੂਰੇ ਪਿੰਡ ਨੂੰ ਇਕੱਠਾ ਕਰ ਦੇਣਾ, ਕਹਿਣਾ ਮੈਨੂੰ ਤੁਸੀਂ 10 ਲੱਖ ਰੁਪਏ ਦਿਓ ਸਾਲ ਦਾ ਅਤੇ ਮੈਂ ਤੁਹਾਡੇ ਪੂਰੇ ਪਿੰਡ ਨੂੰ ਅੰਗਰੇਜ਼ੀ ਸਿਖਾ ਦਿੰਦਾ ਵਾਂ। ਇਸ ਕਰਕੇ ਸਾਰੇ ਲੋਕ ਪੈਸੇ ਕਮਾਉਣ ਦੇ ਚੱਕਰ 'ਚ ਆਏ। ਬਾਕੀ ਦੋਸਤੋ, ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.